ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਜੀ ਲੀਜੀ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਆਰਟੀਕਲ ਆ, ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ, ਸ਼ਾਨਦਾਰ ਆਰਟੀਕਲ ਹੈ, ਸਮਰ ਕਲੈਕਸ਼ਨ ਆ। ਫਰੰਟ ਦੇਖੋ ਜੀ, ਫਰੰਟ ਆ ਗਿਆ ਡਿਜੀਟਲ ਦੇ ਵਿੱਚ, ਬਹੁਤ ਸ਼ਾਨਦਾਰ, ਔਰ ਬੈਕ ਦੇ ਉੱਪਰ ਘੇਰਾ ਪ੍ਰਿੰਟ ਆ ਗਿਆ। ਦੇਖੋ ਜੀ, ਫਰੰਟ ਬੈਕ ਡਿਜੀਟਲ ਪ੍ਰਿੰਟ ਹੈ ਜੀ। ਬਾਟਮ ਆਊਗੀ 3 ਮੀਟਰ ਦੀ ਪਲੇਨ ਫੈਬਰਿਕ ਦੀ, ਪਲੇਨ ਬਾਟਮ ਆ ਗਈ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆ ਗਏ ਜੀ। ਜਿਹੜਾ ਕਿ ਤੁਹਾਨੂੰ ਸੋਹਣਾ ਲੱਗਦਾ, ਉਹਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਸਕਦੇ ਹੋ ਤੁਸੀਂ। ਸੂਟ ਦਾ ਪ੍ਰਾਈਸ ਬਹੁਤ ਸੋਹਣਾ ਜੀ, ਬਹੁਤ ਸੋਹਣਾ ਲੈਸ ਪ੍ਰਾਈਸ ਦੇ ਵਿੱਚ ਸੂਟ ਆ ਜੀ। ਦੁਪੱਟਾ ਆ ਗਿਆ ਦੇਖੋ ਜੀ, ਬਹੁਤ ਸੋਹਣਾ ਫੋਰ ਸਾਈਡ ਪੱਟੀ ਵਾਲਾ ਜੀ। ਚਾਰ ਕਲਰ ਨੇ। ਫਸਟ ਦੇਖੋ ਜੀ, ਬਹੁਤ ਸੋਹਣਾ ਬਰਸਟਡ ਗ੍ਰੇ ਆ ਗਿਆ ਕਲਰ ਜੀ। ਨੈਕਸਟ ਆ ਗਿਆ ਜੀ ਫਰੋਜੀ ਪੀਕੋਕ ਕਲਰ। ਬਹੁਤ ਪਿਆਰੇ ਪਿਆਰੇ ਕਲਰ ਨੇ। ਰੇਟ ਸਿਰਫ 500 ਰੁਪਏ ਦਾ ਜੀ, ਸਿਰਫ 500 ਰੁਪਏ ਦਾ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ, ਕੈਸ਼ ਔਨ ਡਿਲੀਵਰੀ 500 ਵਾਲੇ ਸੂਟਾਂ ਦੀ ਤੇ 350 ਵਾਲੇ ਸੂਟਾਂ ਦੀ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ। 500 ਵਾਲੇ ਸੂਟਾਂ ਦੀ ਤੇ 350 ਵਾਲੇ ਸੂਟਾਂ ਦੀ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਲਓ ਜੀ, 500 ਰੁਪਏ ਦਾ ਸੂਟ ਹੈ ਸਿਰਫ। ਚਾਰ ਕਲਰ ਨੇ ਜੀ। ਨੈਕਸਟ ਆ ਗਿਆ ਮਸਟਰਡ ਕਲਰ। ਦੁਪੱਟਾ ਆ ਗਿਆ ਜੀ ਪਲੇਨ ਫੋਰ ਪੱਟੀ ਵਾਲਾ। ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਪਿਆਰੇ। ਸਿਰਫ 500 ਰੁਪਏ ਦਾ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਜੀ। 500 ਰੁਪਏ ਦਾ ਸੂਟ, 60 ਰੁਪਏ ਸ਼ਿਪਿੰਗ ਹੈ ਜੀ। ਚਾਰ ਕਲਰ ਨੇ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ। ਜਿਹੜਾ ਬੰਦਾ ਆਨਲਾਈਨ ਪੇਮੈਂਟ ਕਰੂ, ਉਹੀ ਆਰਡਰ ਭੇਜੇ ਜੀ। ਸਿਰਫ 500 ਰੁਪਏ ਦੇ ਵਿੱਚ ਸੂਟ ਲੈ ਕੇ ਆਏ ਜੀ। ਗਰਮੀ ਵਾਲਾ ਸਮਰ ਕਲੈਕਸ਼ਨ ਹੈ, ਲੀਜੀ ਬੀਜ ਦੇ ਉੱਪਰ ਪ੍ਰਿੰਟ ਹੈ ਜੀ। ਬਹੁਤ ਸੋਹਣਾ ਗਰਮੀ ਵਾਲਾ ਕੱਪੜਾ ਹੈ, ਠੰਡਾ ਠਾਰ ਕੱਪੜਾ ਜੀ। ਬਹੁਤ ਸ਼ਾਨਦਾਰ ਕਲਰ ਨੇ, ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਪਿਆਰੇ ਜੀ।